ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ ਤੇ ਸਤਨਾਮ ਸਿੰਘ ਹੋਣਾਂ ਦੇ ਕੋਲ ਆਇਆ ਦੋਸਤੋ।
ਉਹ ਕਾਲੀ ਗਾਂ ਦੇ ਕਾਲੀ ਮੱਛੀ ਬੱਚਾ ਨਾ ਉਹ ਪਰਲੇ ਬਾਬਾ ਨੇ ਉਹ ਲੰਮੇ ਖੁੱਲੇ ਵਿਖਾ ਜਾਂਦੇ।
ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ ਆ। ਸੋ ਪੰਜੇ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ, ਨਾਲ ਪ੍ਰੋਪਰ ਬੱਚੇ ਦਿਖਾ ਦਿਆਂਗੇ। ਸੋਇਆ ਸੋਇਆ ਮਾਲ ਆ ਸਾਰਾ, ਇਸ ਕਰਕੇ ਕੋਈ ਵੀ ਖਰੀਦਦਾਰ ਆਪਣਾ ਭਰਾ ਆਉਂਦਾ, ਠੀਕ ਆ ਜੀ, ਦੋ ਟਾਈਮ ਚੋਕੇ, ਚਾਹੇ ਮੇਰਾ ਵੀਰ ਕੋਈ ਚਾਰ ਟਾਈਮ ਚੋਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਹੋ ਆਪਣਾ ਹੱਕ ਸਮਝ ਕੇ। ਅੱਜ ਤਰੀਕ 18 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਸਾਰੇ ਪਸ਼ੂ ਦਿਖਾਵਾਂਗੇ, ਐਂਡ ਤੱਕ ਵੀਡੀਓ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਭਰਾਵਾਂ ਨੂੰ ਉਹ ਮਿਲ ਸਕੇ।
ਵੱਛੀ ਬੰਦੇ ਵੱਛੀ।
ਪਿੰਡ ਸੋਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਸੁਰ ਸਿੰਘ ਪਿੰਡ ਵੀ ਲਾਗੇ ਆ ਤੇ ਬਾਕੀ ਭੁੱਚਰ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਆਓ ਇੱਥੇ ਆਣ ਕੇ ਆਪਣੀ ਨਿਰਖ ਪਰਖਾ ਤਸੱਲੀ ਕਰੋ। ਇਸੇ ਤਰ੍ਹਾਂ ਮਾਲ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਸੇਲ ਪਰਚੇਜ ਵਾਲਾ, ਠੀਕ ਆ ਜੀ। ਤੇ ਮੱਝਾਂ ਵੀ ਆਉਂਦੀਆਂ ਨੇ ਵੱਡੀ ਗਿਣਤੀ ਦੇ ਵਿੱਚ, ਕੋਈ ਪੰਜ ਚਾਰ ਪਸ਼ੂ ਜਿਹੜੇ ਆ, ਮੱਝਾਂ ਵੀ ਕਈ ਵਾਰ ਖੜੀਆਂ ਹੁੰਦੀਆਂ, ਠੀਕ ਆ ਜੀ। ਆਏ ਨਵੇਂ ਪਸ਼ੂਆਂ ਦੀ ਜਿਹੜੀ ਪੁੱਛਗਿੱਛ ਆ ਤੁਸੀਂ ਉਹ ਕਰਦੇ ਰਿਹਾ ਕਰੋ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ, ਕੀ ਹਾਲ ਚਾਲ ਵੀਰੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਚਾਲ ਜੋ?
ਬਹੁਤ ਵਧੀਆ ਸਤਨਾਮ ਸਿੰਘ, ਠੀਕ ਠਾਕ?
ਵਧੀਆ ਵਧੀਆ ਠੀਕ ਠਾਕ ਜੀ।
ਅੱਛਾ ਸਤਨਾਮ, ਅੱਜ ਤਕਰੀਬਨ ਵਹਿੜਾਂ ਹੀ ਆ ਸਾਰੀਆਂ ਆਪਣੇ ਕੋਲ, ਸੋਇਆ ਸੋਇਆ ਮਾਲ ਸਾਰਾ?
ਹਾਂਜੀ ਹਾਂਜੀ ਹਾਂਜੀ, ਸਾਰੇ ਵੀਰ ਜੀ ਸੂਈਆਂ ਜੋ।
ਠੀਕ ਹੈ ਜੀ, ਠੀਕ ਆ।
ਹਾਂਜੀ
ਮੱਝਾਂ ਮੁੱਝਾਂ ਮੈਂ ਕਿਹਾ ਪਹਿਲਾਂ ਜ਼ਿਆਦਾਤਰ ਲੈ ਕੇ ਆਉਂਦੇ ਰਹੇ ਹਾਂ ਆਪਾਂ।
ਹਾਂਜੀ ਭਾਜੀ, ਮਈਆਂ ਹੁਣ ਵੀ ਆਈਆਂ, ਤੁਸੀਂ 2 ਦਿਨ ਲੇਟ ਹੋ ਗਏ ਜੋ ਤੇ ਫਿਰ ਵੇਖੀਆਂ ਕੱਲ 3 ਮਈਆਂ ਆਈਆਂ ਸੀ।
ਠੀਕ ਆ, ਠੀਕ ਆ, ਵੀ ਅੱਜ ਵਹਿੜਾਂ ਨੇ ਫਿਲਹਾਲ।
ਹਾਂਜੀ ਹਾਂਜੀ ਹਾਂਜੀ, ਅੱਜ ਵੈੜਾ ਜੀ।
ਠੀਕ ਆ। ਤੇ ਸ਼ੁਰੂਆਤ ਸਤਨਾਮ ਇੱਥੋਂ ਕਰ ਲਾ, ਪਹਿਲੇ ਨੰਬਰ ਤੇ ਆ ਵਹਿੜ ਆ ਵੀਰ, ਕੀ ਡਿਟੇਲ ਕੀ ਰਿਕਾਰਡ ਵੀਰ ਬਾਈ ਦਾ?
ਵੀਰ ਜੀ ਇਹਨੂੰ ਸੂਈ ਨੂੰ ਹੋ ਗਏ ਆ 8 ਕੁ ਦਿਨ ਹੋ ਗਏ ਸੂਈ ਨੂੰ, 7-8 ਦਿਨ ਹੋ ਗਏ ਆ।
ਅੱਛਾ ਜੀ,
ਇਹ 15 ਕਿਲੋ ਦੁੱਧ ਹੈਗਾ, 14 15 14 15 ਕਿਲੋ ਵਿੱਚ ਆ।
14-15 ਕਿਲੋ, 8 ਦਿਨਾਂ ਦੀ ਸੂਈ ਆ।
ਹਾਂਜੀ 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 ਹਾਂਜੀ।
ਤੇ ਸੂਇਆਂ ਦੇ ਵਿੱਚ ਕਿਵੇਂ ਆ?
ਸੂਆ ਵੀਰ ਜੀ ਉਹਦੇ ਪਹਿਲਾਂ ਆਂਦੇ ਸੀ, ਦੂਜਾ ਗਿਣਦੇ ਆ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ, ਹੈਗੀ ਵੈੜ ਜੀ, ਮਗਰ ਵੱਛੀ ਜੋ।
ਬੱਚਾ ਮਗਰ ਬੱਚਾ? ਲਓ ਜੀ ਮਗਰ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ ਮਗਰ। ਤੇ ਸੂਆ ਮੇਰਾ ਵੀਰ ਕੋਈ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਦੁੱਧ ਕਿੰਨਾ ਦੱਸਿਆ ਇਸ ਵਕਤ?
ਦੁੱਧ ਵੀਰ ਜੀ 14 ਕਿਲੋ ਤੁਸੀਂ ਲਾਓ।
14 ਕਿਲੋ ਆ।
ਹਾਂਜੀ ਹਾਂਜੀ ਹਾਂਜੀ,
ਇਹ ਨੈਟ ਜਿਹੜਾ ਹਨਾ, ਜਿਹੜਾ ਆਪਾਂ ਚਵਾ ਦਾਂਗੇ, ਆਪਾਂ ਉਸੇ ਦੁੱਧ ਦੀ ਗੱਲ ਕਰਾਂਗੇ।
ਆਪਾਂ ਉਹੀ ਗੱਲ ਕਰਨੀ ਵੀਰ ਜੀ, ਵਧਾ ਲੈ ਘਟਾ ਲੈ, ਆਪਣੀ ਗਰੰਟੀ ਵੀਰ ਜੀ ਆਪਣੇ ਘਰ ਦੀ ਆ।
ਅੱਗੇ ਸੇਵਾ ਕਰਕੇ ਵਧਾ ਲੇ ਵੀ ਘਟਾ ਲੇ, ਉਹਦੀ ਸੇਵਾ ਤੇ ਡਿਪੈਂਡ ਆ। ਠੀਕ ਆ ਜੀ,
ਜਿਸ ਵੇਲੇ ਕੋਈ ਚੋਲੇ 2 ਡੰਗ ਚੋਲੇ 3 ਡੰਗ ਚੋਲੇ, ਤਸੱਲੀ ਕਰੇ ਆਪਣੀ ਆਣ ਕੇ।
ਠੀਕ ਆ ਜੀ।
ਹਾਂਜੀ, ਖੋਲ
ਜਾ ਸਤਨਾਮ ਖੋਲ ਮਾੜਾ ਜਿਹਾ ਤੋੜ ਕੇ ਦਿਖਾਈਏ ਵੀਰ। ਸੋ 14 ਕਿਲੋ ਤੇ ਦੋਸਤੋ ਇਸ ਵਕਤ ਤੇ ਚੱਲਣ ਡਈ ਆ। ਕੱਦ ਵੱਡਾ ਵਹਿੜ ਦਾ, ਵੈਸੇ ਵਹਿੜਾਂ ਜਿੰਨੀਆਂ ਤੁਹਾਨੂੰ ਦਿਖਾਵਾਂਗੇ ਵੈਸੇ ਰਲਦੇ ਮਿਲਦੇ ਕੱਦ ਕਾਠ ਹੀ ਆ ਸਾਰੀਆਂ ਦੇ, ਤੇ ਵੱਡੇ ਕੱਦ ਕਾਠ ਦੇ ਵਿੱਚ ਇਹ ਵਹਿੜ ਆ, ਜਿੱਦਾਂ ਕਿ ਨਾਰਮਲ ਆਪਾਂ ਫਾਰਮ ਦੇ ਵਿੱਚ ਐਨੀਮਲ ਦੇਖਦੇ ਆ।
ਲੰਮ ਲੰਮ
ਸੋ 14 ਕਿਲੋ ਤੋਂ ਸਟਾਰਟਿੰਗ ਇਹਦੀ ਹੈਗੀ ਆ, 14 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਆਹ ਦੇਖੋ ਜੀ,
ਛੋਟੀ ਸੀ ਜੀ।
ਠੀਕ ਆ, ਮੋੜ ਲਿਓ ਵੀਰ, ਮੋੜ ਲਿਓ।
ਠੀਕ ਆ, ਇਹਦਾ ਮੁੱਲ ਸਤਨਾਮ ਕੀ ਕਰਤਾ?
ਵੀ 70,000 ਰੁਪਈਆ ਜੀ।
70?
ਹਾਂਜੀ ਹਾਂਜੀ।
ਠੀਕ ਆ ਜੀ, ਲੈ ਦੇ ਵਿੱਚੋਂ ਛੋੜ ਛੱਪੇ ਮਾਨਤਾਨ ਹੋ ਜਾਊਗਾ ਹੈ।
ਮਾਨਤਾ ਕਰਦਾ, ਹਾਂਜੀ, ਕਰਦਾ ਕਰਦਾ ਵੀਰ ਜੀ, ਮਾਨਤਾ ਕਰਾਂਗੇ। ਹਾਂਜੀ ਹਾਂਜੀ।
ਠੀਕ ਆ,
ਬਾਕੀ ਵੈੜ ਵੀਰ ਜੀ ਸਾਹਮਣ ਵਾਲੀ ਆ, ਦੁੱਧ ਵੈੜ ਹੋਦਾ 20 ਕਿਲੋ ਹੀ ਭਰੇ, ਪਰ ਅੱਜ ਸਾਹਮਣ ਵਾਲੀ ਵੈੜ ਆ, ਇਹ ਕੱਲ੍ਹ ਹੀ ਆਪਣੇ ਕੋਲ ਆਈ ਆ। ਤੇ ਜਦੋਂ ਸਾਹਮਣੇ ਵੈੜ ਇਹੋ ਹੀ ਹੋਰ ਦੁੱਧ ਵਧੂਗੀ।
ਠੀਕ ਆ ਜੀ, ਠੀਕ ਆ ਜੀ,
ਬਾਕੀ ਵੈੜ 'ਚ ਕੋਈ ਸ਼ੱਕ ਨਹੀਂ ਆ, ਫੁੱਲ ਬਰੀਡ ਆ, ਕੱਦ ਕੁੱਦ ਵੱਡਾ ਹੈ।
ਠੀਕ ਆ ਜੀ, ਬਿਲਕੁਲ।
ਹਾਂਜੀ।
ਲਓ ਜੀ, 70,000 ਦੀ ਇਹ ਮਿਲ ਜੂਗੀ, ਠੀਕ ਆ ਜੀ। ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋਊਗਾ, ਠੀਕ ਆ ਜੀ। ਸੋ ਜਿੰਨਾ ਵੀ ਮੁੱਲ ਰੇਟ ਦੱਸਿਆ ਜਾਊਗਾ ਵਿੱਚੋਂ ਛੋੜ ਛੱਪੇ ਹੋਣਗੇ ਲਾਜ਼ਮੀ, ਠੀਕ ਆ। ਸੋ ਇਹ ਵੈੜ ਬੱਚਾ ਮਗਰ ਦੇ ਵੱਛੀ ਆ। ਇੱਧਰ ਸੈਕਿੰਡ ਨੰਬਰ ਤੇ ਆ ਆਪਣੇ ਕੋਲ ਜਿਹੜੀ ਖੜੀ ਆ ਗਾਂ ਇੱਕ ਵੀਰ।
ਇਹ ਵੀਰ ਜੀ ਇਹ ਥੱਲੇ ਇਹ ਗਲੀ ਨੂੰ 5 ਕਿਲੋ ਸੂਈ ਹੋ ਚਲੇ 7, 5 ਤੋਂ 6 ਹੋ ਗਏ, 7 ਇੱਥੇ ਦੋ ਅੜੀ ਉਧਰ ਕੀ ਉਧਰ ਕੀ।
ਅੱਛਾ ਜੀ, ਠੀਕ ਆ ਜੀ।
ਇਹ ਥੱਲੇ ਵੀਰ ਜੀ 20 ਕਿਲੋ ਦੁੱਧ ਆਉਣਾ।
20 ਕਿਲੋ ਦੁੱਧ, ਮਗਰ ਵੱਛਾ ਕਿ ਵੱਛੀ ਆ?
ਹਾਂਜੀ ਹਾਂਜੀ। ਮਗਰ ਵੀਰ ਜੀ ਵੱਛੀ ਹੈ ਤੇਰੀ।
ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਇਸ ਵਕਤ 20 ਕਿਲੋ ਹੈਗਾ ਜਿਹੜਾ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ।
ਲਓ ਦੋਸਤੋ, ਸੂਬਿਆਂ ਦੇ ਵਿੱਚ ਆਪਦੀ ਤੁਸੀਂ ਸਮਝ ਵੇਖ ਲਿਓ, ਕੋਈ ਵੀਰ ਤੀਜਾ ਮੰਨ ਲਿਆ ਆਪਦੀ ਸਮਝ ਵੇਖ ਲਿਆ ਜੀ, ਠੀਕ ਆ ਜੀ। ਕੱਦ ਵੱਡਾ ਇਸ ਵੈੜ ਦਾ, 20 ਕਿਲੋ ਦੁੱਧ ਤੋਂ ਸਟਾਰਟਿੰਗ ਆ, ਹਫਤੇ ਦੀ ਸੂਈ ਆ, ਮਗਰ ਵੱਛੀ ਆ, ਠੀਕ ਆ ਜੀ। ਬਾਕੀ ਚੋਣ ਜਾਣ ਦੀ ਚੰਗੀ ਖਰੀ ਆ, ਸਾਫ ਸੁਥਰੀ ਹੈ, ਠੀਕ ਆ ਜੀ।
ਆ ਵੀਰ ਜੀ ਸਾਫ ਹੈ ਚਵਾਈ। ਹਾਂਜੀ ਹਾਂਜੀ। ਇਹ ਵੀਰ ਜੀ ਚਵਾਈ ਵੀ ਸਾਫ ਆ, ਇਹ ਜੂੜ ਇੱਥੇ ਲੈਂਦੀ ਜੋ ਥੱਲੇ ਮਈਆਂ ਦੀ ਜੂੜ, ਜੂੜ ਮਈਆਂ ਦੀ ਥਾਂ ਤੇ ਲੈਂਦੀ ਜੋ।
ਹਾਂ, ਥੱਲੇ ਲੱਤਾਂ ਤੇ ਹਾਂ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਰਸਾ ਜਿਹੜਾ ਜੂਟ ਆ ਉਹ ਬਿਲਕੁਲ ਥੱਲੇ ਲੱਤਾਂ ਤੇ ਪਾਉਣਾ ਪੈਂਦਾ, ਠੀਕ ਆ ਜੀ, ਖੁੱਚਾਂ ਤੋਂ ਬਿਲਕੁਲ ਥੱਲੜੀ ਸਾਈਡ ਤੇ, ਜਿਵੇਂ ਆਪਾਂ ਇੱਕ ਨਾਰਮਲੀ ਮੱਝਾਂ ਨੂੰ ਪਾਉਣੇ ਆ। ਤੇ 20 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਮਗਰ ਇਹਦੇ ਵੱਛੀ ਫੀਮੇਲ ਕਾਫ ਆ ਤੇ ਹਫਤੇ ਦੀ ਸੂਈ ਆ। ਸੋ ਚੋਣ ਚਾਣ ਦੀ ਵੀਰ ਚੰਗੀ ਦੱਸਣ ਡਿਆ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਆਪਣੀ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰਿਓ, ਠੀਕ ਆ।
ਹੌਲੀ ਕਰੋ, ਹੌਲੀ। ਮੂੰਹ ਖਾ ਦਾਲ, ਮੂੰਹ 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 ਬੰਦ।
ਆਹ ਦੇਖੋ ਜੀ, ਠੀਕ ਹੈ।
ਪਰਲੀ ਵੈਸੀ ਖੋਲ ਕੇ ਪਰੇ ਕਰ ਦੇ।
ਸੋ ਆਹ ਗੈਪ ਗੂਬ ਆਪਸੀ ਥਣਾਂ ਦੇ ਵਿੱਚ, ਠੀਕ ਆ ਜੀ, ਚੰਗਾ ਤਕਰੀਬਨ ਕੋਈ 5-5 4-4 ਇੰਚ ਦੇ ਥਣ ਤੋਂ ਹਵਾਨੇ ਚੜੇ। ਦੋਸਤੋ ਵੈਸੇ ਚਵਾਈ ਦਾ ਸਮਾਂ ਹੁਣ ਨੇੜੇ ਆ ਗਿਆ ਸ਼ਾਮ ਦੀ ਦਾ, ਠੀਕ ਆ ਜੀ।
ਹਾਂਜੀ ਹਾਂਜੀ।
ਉਹ ਸਾਹਮਣਾ ਬਣਿਆ ਥਣਿਆ ਪਸ਼ੂ ਤੁਹਾਨੂੰ ਨਜ਼ਰ ਆ ਜਾਊਗਾ, ਠੀਕ ਆ। ਤੇ ਇਹ ਸਤਨਾਮ ਕਿੰਨੇ ਦੀ ਦੇ ਰਿਹਾ ਫਿਰ ਵੈੜ?
ਇਹ ਵੀਰ ਜੀ 70,000 ਕਰਦੇ ਆਪਾਂ ਮੁੱਲ ਦਾ। ਹਾਂਜੀ ਹਾਂਜੀ।
70,000 ਇਹ ਗੱਲ ਆ।
ਬਾਕੀ ਜਿਹੜਾ ਕੋਈ ਵੀਰ ਫੋਨ ਕਰੂਗਾ ਉਹਦਾ ਮਾਨਤਾਨ ਕਰਦਾ, ਅੱਗੇ ਵੀਰਾਂ ਦੂਰ ਖੜਦੀ ਵੀ ਚਲੋ ਕਿਰਾਇਆ ਕਰੂਆ ਪੈ ਜਾਂਦਾ, ਉਹਦਾ ਬੜਾ ਮਾਨਤਾਨ ਹੋਰ ਕਰ ਦਾਂਗੇ, ਵੱਧ ਕਰ ਦਾਂਗੇ।
ਆ ਬਿਲਕੁਲ ਜੀ, ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਛੋਟ ਛੱਪਾ ਹੋ ਜਾਊਗਾ, 70,000 ਇਹਦੀ ਡਿਮਾਂਡ ਆ, ਲੈਣ ਦੇਣ 70,000 ਆ, ਵਿੱਚੋਂ ਹੋ ਜਾਊਗਾ ਮੌਕੇ ਤੇ ਮਾਨਤਾਨ। 20 ਕਿਲੋ ਦੁੱਧ ਇਸ ਗਾਂ ਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹਾਂਜੀ।
ਸੋ ਮੂੰਹ ਮੱਥੇ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਫਿਰ ਥੋੜਾ ਲਾਗਿਓਂ ਵਿਖਾ ਦਈਏ।
ਬਹੁਤ ਗੋਲ ਗਾਲ ਕੰਨ ਆ, ਸਫਾਈ ਬਹੁਤ ਚੰਗੀ ਵਹਿੜ ਆ।
ਆ ਲਓ, ਠੀਕ ਹੈ ਜੀ। ਇੱਧਰ ਆਪਣੇ ਕੋਲ ਵੀਰ ਜਿਹੜੀ ਆਹ ਵੈੜ ਖੜੀ ਇੱਕ।
ਇਹਦਾ ਵੀਰ ਜੀ ਦੂਜਾ ਸੂਆ ਵੈੜ ਦਾ।
ਆਹ।
ਹਾਂਜੀ, ਇਸ ਲਈ ਵੀਰ ਜੀ 14 ਕਿਲੋ ਦੁੱਧ ਹੋਊਗਾ।
14 ਕਿਲੋ ਦੁੱਧ ਦਾ ਦੂਜਾ ਸੂਆ।
ਹਾਂਜੀ ਹਾਂਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਹੋ ਗਏ 15 ਦਿਨ।
15 ਦਿਨਾਂ ਦੀ ਆ।
ਹਾਂਜੀ, ਪੂਰੇ ਵੀਰ ਜੀ 15 16 ਦਿਨ ਹੋ ਗਏ ਆ, ਵੱਧ ਭਾਵੇਂ ਘੱਟ ਨਹੀਂ ਆ।
ਠੀਕ ਆ। ਵੱਛਾ ਮਗਰ?
ਅੰਨੀ ਮਗਰ ਵੀਰ ਜੀ ਵੱਛੀ ਜੋ।
ਵੱਛੀ ਇਹਦੇ ਮਗਰ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਤੇ 15 ਦਿਨਾਂ ਦੀ ਸੂਈ ਸਤਨਾਮ, ਇਹ ਦੁੱਧ ਕਿੰਨੇ ਤੇ ਚੱਲਣ ਡਈ ਆ?
ਵੀ 13 14 ਕਿਲੋ ਹੋਊਗਾ, 13 14 ਤੋਂ ਆਪਾਂ ਰਾਤੀ ਲਿਆਂਦੀ ਏ ਤੇ 13 ਅਸੀਂ ਤਕਰੀਬਨ ਕਹਿੰਦੇ, 13 ਜਾਂ 14 ਹੋਊ।
ਹਾਂ,
ਅੱਧਾ ਕਿਲੋ ਕਿਲੋ ਦੁੱਧ ਘਰ ਵੱਧ ਜਾਂਦਾ ਵਾ।
13 14, 13 ਕੁ ਕਿਲੋ ਤੇ ਮੰਨ ਕੇ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ।
ਬਾਕੀ ਕੱਦ ਕੁੱਦ ਦੀ ਤਾਂ ਬਹੁਤ ਵੱਡੀ ਹੈ ਹਨਾ, ਦੁੱਧ ਹਜੇ ਤਕਰੀਬਨ ਥੋੜਾ ਇਹਦੇ ਥੱਲੇ ਨਾ, 13 ਕਿਲੋ ਦੁੱਧ ਆ।
ਕੱਦ ਵੱਡੀ, ਫੁੱਲ ਕੱਦ ਹੈ ਇਹਦਾ। ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੁੱਧ 13 ਕਿਲੋ ਆ, ਬਾਕੀ ਕੱਦ ਹਾਈਟ ਦੀ ਪੂਰੀ ਆ, ਵੱਡੀ ਆ, ਠੀਕ ਆ ਜੀ, ਲੰਬੀ ਲੰਬੀ ਵੀ ਪੂਰੀ ਆ ਤੇ ਕੱਦ ਉੱਚਾ ਇਹਦਾ ਬੈਠ ਦਾ, ਠੀਕ ਆ ਜੀ।
ਬਾਕੀ ਸਾਹਮਣੇ ਵੀ ਜਦੋਂ ਵਧਣ ਵਾਲੀ ਆ, ਆਪਣੇ ਕੋਲ ਰਾਤੀ ਆਈ, ਆਪਾਂ ਸਾਂਭ ਘੱਟ ਹੋਈ ਗਾਂ ਦੀ।
ਹਾਂ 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 ਹਾਂ। ਚੋਣ ਚਾਣ ਦੀ ਚੰਗੀ ਹੈ ਖਰੀ।
ਬਹੁਤ ਵੀ ਜੀ ਚਵਾਈ ਸਾਫ਼ ਹੈ, ਬਿਲਕੁਲ ਚਵਾਈ ਸਾਫ਼ ਹੈ ਜੀ।
ਠੀਕ ਹੈ ਜੀ,
ਥਣ ਥੁਣ ਬਹੁਤ ਵਧੀਆ ਲੱਗਿਆ, ਚਵਾਈ ਬਹੁਤ ਵਧੀਆ ਲੱਗੀ ਹੈ।
ਠੀਕ ਆ। ਆਓ ਖੋਲੋ ਵੀਰ ਜੀ, ਖੋਲ ਦਿਓ ਜੀ, ਦਿਖਾ ਦਈਏ। ਠੀਕ ਹੈ, ਠੀਕ ਹੈ ਜੀ। ਤੇ ਸਤਨਾਮ ਇਹ ਕਿੰਨੇ ਦੇ ਦੇ ਰਿਹਾ ਫਿਰ ਬੈਠ?
ਵੀਰ ਜੀ 45,000 ਦੀ।
45 ਦੀ।
ਹਾਂਜੀ ਹਾਂਜੀ।
ਠੀਕ ਹੈ।
ਕੋਈ ਵੀਰ ਜੀ ਖੜੇ ਬਾਹਰ ਯਾਦ ਕਰੂਗਾ, ਸਾਹਮਣੇ ਵਾਲੀ ਉਹ ਕੋਈ ਜਿਹੜੀ ਮੇਰੀ ਭਾਵੇਂ ਭੈਣ ਖੜ ਕੇ ਚੋਵੇ, ਘਰ ਤੋਂ ਵਗਾ ਲਈ ਹੈ।
ਹੂੰ
ਚਵਾਈ ਬਿਲਕੁਲ ਸਾਫ਼ ਗਾਂ ਦੀ, ਚਵਾਈ ਬੜੀ ਜ਼ਿਆਦਾ ਸਾਫ਼ ਹੈ ਗਾਂ ਦੀ। ਗਾਂ ਸਾਹਮਣੇ ਵਾਲੀ ਹੋਗਾ, ਦੁੱਧ ਵੀ ਗਾਂ 18 ਕਿਲੋ 16 17 ਕਿਲੋ ਵਧੂਗੀ, 2 ਕਿਲੋ ਘਟਦੀ ਨਹੀਂ।
ਹੂੰ
ਸਾਹਮਣੇ ਵਾਲੀ ਹੈ ਗਾਂ, ਥੋੜੀ ਸਾਂਭੀ ਨਹੀਂ ਕਿਸੇ ਨੇ।
ਹੂੰ
ਬਾਕੀ ਹੈਗੀ ਵਹਿੜ ਆ।
ਹੂੰ। ਠੀਕ ਹੈ ਜੀ।
ਹਾਂਜੀ
ਲਓ ਜੀ, ਇਹ 45,000 ਦੀ ਆ, ਠੀਕ ਆ।
ਹਾਂਜੀ ਹਾਂਜੀ।
45,000 ਦੇ ਵਿੱਚ ਇਹ ਮਿਲ ਜੂਗੀ ਤੇ 13 ਕਿਲੋ ਦੁੱਧ ਇਹਦੇ ਥੱਲੇ ਹੁਣ ਜਿਹੜਾ ਹਾਜ਼ਰ ਆ, ਜਿਹੜਾ ਤੁਸੀਂ ਚੋ ਲੈਣਾ ਇੱਥੇ ਆਣ ਕੇ, ਤੇ 45,000 ਦੇ ਵਿੱਚ ਆ, ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ ਹਾਂਜੀ। ਬਾਕੀ ਵੀ ਜੀ ਇਹ ਭੂਰ ਛੱਟਾ ਕੋਈ ਨਹੀਂ ਆਇਆ, ਚਵਾਈ ਸਾਫ਼ ਆ।
ਆਹ
ਭਾਵੇਂ ਕੋਈ ਇੱਕ ਧਾਰ ਨਾ ਮਾਰੇ, ਭਾਵੇਂ ਦੋ ਡੰਗ ਚੋ ਕੇ ਤਸੱਲੀ ਕਰੇ ਖਰੇ, ਭਾਵੇਂ ਦੋ ਦੇ ਤਿੰਨ ਡੰਗ ਚੋਵੇ, ਆਪਣੇ ਗੱਲ ਦਾ ਨਹੀਂ ਕੋਈ।
ਆਹ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਇੱਧਰ ਸਤਨਾਮ ਆਪਣੇ ਕੋਲ ਇੱਕ ਆ ਡੱਬੀ ਵੈੜ ਆ ਗਈ ਵੀਰ, ਇਹ ਕਿਵੇਂ ਆ?
ਹਾਂਜੀ। ਇਹ ਵੀਰ ਜੀ ਗਾਂ ਸੂਈ, ਇਹਦਾ ਬੱਚਾ ਮਰ ਗਿਆ।
ਬਗੈਰ ਬੱਚਿਓਂ ਆ ਗਈ ਹੈ।
ਹਾਂਜੀ ਹਾਂਜੀ। ਕੋਈ ਨਹੀਂ
ਠੀਕ, ਇਹ ਕਿੰਨੇ ਕੁ ਸਮੇਂ ਦੀ ਸੂਈ ਆ? ਕਿੰਨੇ ਕੁ ਸਮੇਂ ਦੀ ਆ?
ਇਹਨੂੰ ਸੂਈ ਨੂੰ ਵੀਰ ਜੀ ਮਹੀਨੇ ਤੋਂ ਵੱਧ ਹੋ ਜਾਊਗਾ।
ਮਹੀਨੇ ਕੁ ਤੋਂ ਵੱਧ ਹੋ ਗਿਆ।
ਹਾਂਜੀ, ਦਿਹਾੜੀ ਦੋ ਦੇ ਉੱਤੇ ਹੋਵੇ, ਘੱਟ ਨਹੀਂ ਹੋਏ।
ਤੇ ਕਿੰਨੇ ਕੁ ਦੁੱਧ ਤੇ ਇਸ ਵਕਤ ਚੱਲਣ ਡਈ ਹੈ?
ਵੀਰ ਜੀ ਇਹ ਜਿੱਧਰ ਵੱਛਾ ਜਦੋਂ ਥੱਲੇ ਦੁੱਧ ਹੈਗਾ 16 17 ਕਿਲੋ, ਹੁਣ ਤੋਂ ਥੱਲੇ ਹੈਗਾ 12 13 ਕਿਲੋ।
ਠੀਕ ਆ।
ਥੋੜਾ ਜਿਹਾ ਗਾਵਾਂ ਸੱਜਣਾ ਹੋਣ ਕਰਕੇ ਹੇ ਬਾਵੜਾ ਕਰਦੀ ਵੱਛੇ ਦਾ, ਵੱਛਾ ਮਰ ਗਿਆ ਵਾ, ਆਪਣੇ ਕੋਲ ਆਣ ਕੇ ਮਰਿਆ ਵਾ, ਜਿਹੜੀ ਗੱਲ ਆ।
ਹਾਂ, ਠੀਕ ਆ, ਠੀਕ ਆ, ਠੀਕ ਆ।
ਬਾਕੀ ਦੋ ਡੰਗ ਕੋਈ ਚੋਵੇ ਤਸੱਲੀ ਕਰੇ, ਚਵਾਈ ਵੀ ਬਾਕੀ ਵਹਿੜ ਪਾ ਕੇ ਆ, ਚੰਗੀ ਵੈੜ।
ਹਾਂ ਹਾਂ, ਜਾਂ ਵੀਰੇ ਖੋਲਦੇ ਜੇ 13 ਕੁ ਕਿਲੋ ਜਿਹੜਾ ਹੁਣ ਆਪਾਂ ਚਵਾ ਦਾਂਗੇ।
ਹਾਂਜੀ ਹਾਂਜੀ, 12 13, 12 13 ਕਿਲੋ। ਬਾਕੀ ਹਾਂਜੀ ਹਾਂਜੀ ਵੀਰ ਜੀ, ਵੰਗਾ ਇੱਥੇ ਉੱਤੇ ਲਾਈਦਾ।
ਵੰਗਾ ਬੰਗਾ ਮਾੜਾ ਮੋੜ ਪਾ ਲੈਂਦੇ ਆ। ਠੀਕ ਆ।
ਬਾਕੀ ਚਵਾਈ ਚੂਈ ਵੀ ਸਾਫ, ਹਿਲਦੀ ਹੁਲਦੀ ਨਹੀਂ।
ਠੀਕ ਆ। ਲਓ ਵੀ ਮਹੀਨੇ ਕਿਤੇ ਦੋਸਤੋ ਏੜਗੇੜ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਬਗੈਰ ਬੱਚਿਓਂ ਆ। ਰੇਟ ਬਿਲਕੁਲ ਜਾਇਜ਼ ਤੇ ਜੈਨੂਇਨ ਰਹੂਗਾ, ਠੀਕ ਆ ਜੀ। ਛੋਟੇ ਭਾਅ ਪੜਤੇ ਦੇ ਵਿੱਚ ਮਿਲ ਜੂਗੀ ਤੁਹਾਨੂੰ। ਤੇ 13 ਕਿਲੋ ਦੁੱਧ ਤੇ ਇਸ ਵਕਤ ਹੀ ਚੱਲਣ ਡਈ ਆ। 13 ਕਿਲੋ ਦੇ ਥੱਲੇ ਜਿਹੜਾ ਦੁੱਧ ਤੁਸੀਂ ਚੋ ਕੇ ਦੋ ਟਾਈਮ ਚਾਹੇ ਚਾਰ ਟਾਈਮ ਆਪਣੀ ਤਸੱਲੀ ਕਰ ਸਕਦੇ ਹੋ। ਕੱਦ ਵੱਡਾ, ਠੀਕ ਆ ਜੀ, ਡੱਬੀ ਆ। ਰੰਗ ਪ੍ਰਿੰਟ ਦੀ ਗੱਲ ਕਰੀਏ, ਫੈਸ਼ਨ ਫੂਸ਼ਨ ਦੀ, ਤੇ ਡੱਬੀ ਵੈੜ ਆ, ਠੀਕ ਆ। ਆਹ ਵੇਖੋ।
ਮੂੰਹ ਵੱਲ ਕਰਨਾ ਮਾੜਾ।
ਹਾਂ, ਆਹ ਵੇਖੋ। ਠੀਕ ਆ। ਅੱਛਾ ਸਤਨਾਮ, 13 ਕਿਲੋ ਦੁੱਧ ਦੇ ਹਿਸਾਬ ਨਾਲ ਅੱਜ ਫਿਰ ਇਹਦਾ ਮੁੱਲ ਕੀ ਕੀਤਾ?
ਵੀਰ ਜੀ, 2000 ਰੁਪਏ ਛੱਡਾਂਗੇ 40,000 ਚੋਂ।
38 ਦੀ।
ਹਾਂਜੀ ਜੀ, ਲਈ ਆਪਾਂ ਮਹਿੰਗੀ ਆ, ਹੁਣ ਤੇ ਘਾਟਾ ਪਾਉਣਾ ਵੱਛੇ ਕਰਕੇ ਲਾਉਣ ਨੂੰ ਵੀਰ ਜੀ, ਆਪਾਂ ਵੱਛਾ ਲਾ ਕੇ ਵੇਚ ਸਕਦੇ, ਪਰ ਆਪਾਂ ਇਹ ਕੰਮ ਨਹੀਂ ਕਰਨਾ ਜਿਹੜੀ ਗੱਲ ਆ।
ਹਾਂ ਹਾਂ
ਬਾਕੀ ਚਵਾਈ ਚੂਈ ਬਿਲਕੁਲ ਸਾਫ਼ ਆ, ਚੰਗੀ ਜਿੰਨੀ ਗਾਂ ਸਾਰੀ ਸਾਫ਼ ਆ।
ਠੀਕ ਆ ਜੀ, ਫਿਰ 38,000 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਲਓ ਵੀ ਇਹ 38,000 ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਅੱਜ। ਤੇ ਕੱਦ ਕੁੱਦ ਦਾ ਵੱਡਾ ਮੇਰਾ ਭਰਾ, ਠੀਕ ਆ ਜੀ, ਹਾਈਟ ਕੱਦ ਦੀ ਪੂਰੀ ਆ ਤੇ ਦੁੱਧ 13 ਕਿਲੋ ਦੇ ਹਿਸਾਬ ਨਾਲ 38,000 ਇਹਦਾ ਮੁੱਲ।
ਹਾਂਜੀ ਵੀਰ ਜੀ, ਬੱਚਾ ਹੋਵੇ ਤਾਂ ਦੁੱਧ ਦੇ ਅੱਗੇ 18 ਕਿਲੋ ਤੇ 60,000 ਦੀ ਵੈੜ ਵਿਕਦੀ ਸੀ, ਪਰ ਆਪਾਂ ਬੱਚੇ ਮਰੇ ਵਾਲਾ ਮੁੱਲ ਕੀਤਾ, ਜਿਹੜਾ ਬੱਚਾ ਮਰਿਆ ਜਿਹਨੇ ਦੇ ਦੇਣੀ ਚੱਲ ਕੇ ਭੈਣ ਭਰਾ ਨੇ ਖੜ ਕੇ ਚੋਣੀ ਆ, ਜਿਹੜਾ ਮਰਜ਼ੀ ਚੋਵੇ।
ਹੂੰ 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 ਬਿਲਕੁਲ ਬਿਲਕੁਲ। ਚਲੋ ਉਹ ਤਾਂ ਜਿਹੜੀ ਸਤਨਾਮ ਰੀਜਨਲ ਗੱਲ ਉਹ ਆਪਾਂ ਕਰਾਂਗੇ, ਠੀਕ ਆ ਜੀ ਗਲਤ।
ਇਹ ਆ। ਬਾਕੀ ਵੀਰ ਜੀ ਮਸ਼ੀਨ ਤੇ ਲੱਗੀ ਜੋ, ਜਿਹੜਾ ਮਰਜ਼ੀ ਮਸ਼ੀਨ ਨਾਲ ਚੋਵੇ, ਮਸ਼ੀਨ ਦੀ ਚਵਾਈ ਤੇ ਗਾਂ ਆਈ ਆ।
ਅੱਛਾ ਆ
ਚੰਗੇ ਫਾਰਮ ਤੋਂ ਗਾਂ ਲਈ, ਇਹ ਮਾੜੇ ਮੋਟੇ ਬੰਦੇ ਨੂੰ ਗਾਂ ਨਹੀਂ ਲਈ, ਪਰ ਇਹਨਾਂ ਵੀ ਆ ਬੱਚਾ ਮਰ ਗਿਆ ਆਪਣੇ ਕੋਲ, ਕਿ ਉਹ ਥੋੜਾ ਦੁੱਧ ਪਾਉਂਦੇ, ਬਾਲਟੇ ਬੁਲਟੇ ਕਰਕੇ ਦੁੱਧ ਪਾਉਂਦੇ ਸੀ, ਆਪਾਂ ਕੋਈ ਨਹੀਂ ਕੇਅਰ, ਬੱਚਾ ਮਰ ਗਿਆ ਜਿਹੜੀ ਗੱਲ ਸੀ।
ਠੀਕ ਆ, ਠੀਕ ਆ ਜੀ। ਤਾਂ ਵੀ ਤੁਸੀਂ ਇਹ ਡਿਟੇਲ ਸੀਗੀ ਇਸ ਵੈੜ ਦੀ। ਤੇ ਇੱਧਰ ਇੱਕ ਤੁਹਾਨੂੰ ਇੱਕ ਹੋਰ ਵੈੜ ਦਿਖਾ ਦਿੰਨੇ ਆ, ਇਹ ਵੀ ਸੱਜਰ ਹੀ ਸੂਈ ਹੈ ਵੀਰ।
ਹਾਂਜੀ,
ਇਹਦਾ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਪਰਸੋਂ ਸ਼ਾਮੀ ਸੂਈ ਜੋ।
ਪਰਸੋਂ ਦੀ ਆ, ਠੀਕ ਆ।
ਹਾਂਜੀ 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 ਹਾਂਜੀ, ਇਹ ਮਗਰ ਵੱਛੀ ਵੱਛੀ ਹੈ ਵੀਰ ਜੀ, ਵੱਛੀ ਬਹੁਤ ਵਧੀਆ ਨੇ ਮਗਰ।
ਕ੍ਰੋਸ ਅੰਗ ਦੇ ਵਿੱਚ ਆ, ਮਗਰ ਬੱਚਾ ਇਹਦੇ, ਬੱਚੀ ਮਗਰ ਬੱਚੀ ਆ। ਵੈੜਾਂ ਵੈਸੇ ਸਾਰੀਆਂ ਮਗਰ ਹੀ ਬੱਚੀਆਂ ਨੇ ਨਾ।
ਹਾਂਜੀ, ਸਾਰੀਆਂ ਮਗਰ ਵੱਛੀਆਂ, ਇੱਕ ਅੱਧਾ ਬੱਚਾ ਜਿਹੜਾ ਮਰਿਆ ਉਹ ਵੱਛਾ ਹੈ।
ਠੀਕ ਆ ਜੀ।
ਹਾਂਜੀ,
ਲਓ ਵੀ ਉਹਦੇ ਮਗਰ ਬੱਚੀ ਆ, ਠੀਕ ਆ ਜੀ। ਤੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਪਰਸੋਂ ਸੂਈ ਜੋ।
ਪਰਸੋਂ ਦੀ ਆ।
ਹਾਂਜੀ, ਪਰਸੋਂ ਰਾਤ ਸੂਈ ਆ।
ਬੋਲੇ ਚ ਹੀ ਹੋਊਗੀ ਫਿਰ ਇਹ।
ਹਾਂਜੀ ਹਾਂਜੀ ਹਾਂਜੀ, ਬੋਲੇ ਬੋਲੇ ਜੀ, ਬੋਲੇ ਜੀ, ਸਾਫ ਵੀ ਵੀਰ ਜੀ ਪੂਰੀ ਨਹੀਂ ਕੀਤੀ।
ਠੀਕ ਆ। ਕਿੰਨਾ ਬੋਲਾ ਸਤਨਾਮ ਇਹਦੇ ਥੱਲੇ?
ਇਹ ਹਲੇ ਵੀਰ ਜੀ 12 ਕਿਲੋ ਹੋਊਗਾ, 11 12 11 12।
ਠੀਕ ਆ ਜੀ।
ਹਾਂਜੀ,
ਲਓ ਜੀ 12 11 ਕਿਲੋ ਬੋਲਾ ਹੀ ਬੋਲਾ, ਠੀਕ ਆ ਜੀ। ਅੱਜ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਆ।
ਬਾਕੀ ਵੀਰ ਜੀ ਜਰਸੀ ਦੇ ਸਾਹੀਵਾਲ ਚ ਕ੍ਰਾਸ ਪਾ ਕੇ ਰੱਖਦੀ, ਥਣ ਥੁਣ ਬੜਾ, ਚਵਾਈ ਬਿਲਕੁਲ ਨੰਬਰ ਆ। ਜੇ ਕਿ ਬੀਬੀ ਚੋਣੀ ਹੋਵੇ ਤੇ ਬਹੁਤ ਵਧੀਆ, ਉਹਨਾਂ ਬੀਬੀ ਤੋਂ ਆਪਣੀ ਚੋਂਦੀ ਰਹੀ ਆ।
ਹਾਂ ਹਾਂ, ਅੱਛਾ ਅੱਛਾ, ਇਹ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ,
ਲਓ ਜੀ ਮਗਰ ਵੱਛੀ ਆ, ਇਹਨੂੰ ਹਿੱਕ ਦਿਆ ਜੀ ਮਾੜਾ ਜਿਹਾ। ਆਹ ਬੱਚਾ ਜੀ, ਠੀਕ ਆ ਜੀ। ਸੋ ਨਾੜੂ ਨਾਲ ਆ ਬੱਚੇ ਦੇ।
ਵੱਛੀ ਵੀਰ ਜੀ ਬਿਲਕੁਲ ਵਧੀਆ, ਟੀਕਾ ਜਰਸੀ ਦਾ ਭਰਾ ਕੇ ਨੇ, ਬਹੁਤ ਵਧੀਆ ਨਾੜੂ ਨਾਲ ਜੋ।
ਠੀਕ ਹੈ ਜੀ, ਠੀਕ।
ਹਾਂਜੀ
ਲਓ ਜੀ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ। ਸੋ ਇਹ ਜਿਹੜੀ ਵੈੜ ਹੈਗੀ ਆ, ਠੀਕ ਆ ਜੀ, ਇਸ ਵਕਤ ਬੋਲੇ ਬੋਲੇ ਦੇ ਥੱਲੇ ਆ ਤੇ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਆ।
ਹਾਂਜੀ
ਬਾਕੀ ਚੋਣ ਚਵਾ ਦੀ ਇਹ ਵੀ ਪੂਰੀ ਖਰੀ ਆ, ਸਾਫ ਆ।
ਹਾਂਜੀ ਹਾਂਜੀ,
ਠੀਕ ਆ ਬਾਈ।
ਆ ਤੋਰ ਲਿਆ ਜੀ।
ਬੰਦ ਬੰਦ। ਉਹ ਨਾ ਬੰਦ, ਡੱਬੀ ਗਾਂ ਰੱਖ।
ਠੀਕ ਆ ਜੀ। ਲੈ ਵੀ ਸਤਨਾਮ, ਇਹਦਾ ਡਿਮਾਂਡ ਮੁੱਲ ਕੀ ਕਰਤਾ?
ਇਹਦਾ ਵੀਰ ਜੀ 45,000 ਰੁਪਈਆ।
45?
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਥੋੜੀ ਜਿਹੀ ਵੀਰ ਜੀ ਸੂਝ ਆਈ ਕਰਕੇ ਨਾ, ਅੱਜ ਪੱਠੇ ਪੁੱਠੇ ਨਹੀਂ ਚੁੱਕਣ ਦੀ।
ਹਾਂ ਹਾਂ ਹਾਂ।
ਆਪਾਂ ਨੂੰ ਪਰਸੋਂ ਸੂਈ ਕੱਲ ਲੈਣ ਦੀ ਆ।
ਠੀਕ ਆ।
ਥੋੜੀ ਗਾਂ ਸਾਹਮਣੇ ਵਾਲੀ ਆ।
ਠੀਕ ਹੈ ਜੀ।
ਗਾਂ ਚੰਗੀ ਜਿਹੀ ਹੋਜੂਗੀ।
45 ਦੀ ਹੋ ਜੂਗੀ ਐਂਡ ਤੋਂ ਬਾਅਦ।
45 ਦੀ ਹੋ ਜੂਗੀ। ਮਾਨਤਾਨ ਕਰਾਂਗੇ ਵੀਰ ਜੀ, ਹੋਰ ਕਰ ਦਾਂਗੇ ਮਾਨਤਾਨ।
ਠੀਕ ਆ ਵੀਰ।
ਜਿਹੜੀ ਗੱਲ।
ਲਓ ਜੀ, ਇਹ 45,000 ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ।
ਤੇ ਬੌਲੇ ਦੇ ਵਿੱਚ ਆ, ਮਗਰ ਵੱਛੀ। ਵਹਿੜਾਂ ਅੱਜ ਜਿੰਨੀਆਂ ਵੀ ਆਪਾਂ ਤੁਹਾਨੂੰ ਦਿਖਾਈਆਂ, ਵਹਿੜਾਂ ਗਾਵਾਂ ਜਿੰਨੀਆਂ ਵੀ ਆ, ਠੀਕ ਆ ਜੀ, ਸਾਰੀਆਂ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਤਕਰੀਬਨ ਇੱਕ ਬਗੈਰ ਬੱਚੇ ਤੋਂ ਆ, ਤੇ ਜਿਨ੍ਹਾਂ ਦੇ ਨਾਲ ਬੱਚੇ ਹੈਗੇ ਆ ਉਹ ਦਿਨਾਂ ਦਾ ਵੇਰਵਾ ਵੀ ਪਾ ਦਿੱਤਾ, ਤੇ ਬਾਕੀ ਹੁਣ ਮੌਕੇ ਤੇ ਜਿੰਨਾ ਦੁੱਧ ਆ ਇਹਨਾਂ ਵਹਿੜਾਂ ਦੇ ਥੱਲੇ ਉਹ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ, ਠੀਕ ਆ ਜੀ। ਆਨਲਾਈਨ ਕੋਈ ਵੀਰ ਖਰੀਦਦਾ, ਆਨਲਾਈਨ ਤੁਸੀਂ ਵੀਡੀਓ ਕਾਲ ਤੇ ਚਵਾਈ ਕਰਾ ਲਓ, ਇੱਥੇ ਆਣ ਕੇ ਚੋ ਕੇ ਵੇਖਣੀ ਕਿਸੇ ਭਰਾ ਨੇ, ਤੇ ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ, ਠੀਕ ਆ ਜੀ। ਮਾਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਇਸ ਘਰੇ ਇਸ ਕਿੱਲੇ ਦੇ ਉੱਤੇ ਆਉਂਦਾ ਰਹਿੰਦਾ, ਠੀਕ ਆ। ਤੇ ਸਤਨਾਮ, ਇਹ ਪਸ਼ੂ ਸੀ ਅੱਜ, ਤੇ ਨੰਬਰ ਵੀਰੇ ਕਰਦੇ ਸਾਂਝੇ ਆਪਣੇ।
ਹਾਂਜੀ ਹਾਂਜੀ। 73474, 73474 08395।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ, ਇੱਕੋ ਨੰਬਰ ਹੀ ਚੱਲਦਾ?
ਇੱਕੋ ਨੰਬਰ ਚੱਲਦਾ ਜੀ।
ਠੀਕ ਆ।
ਹਾਂਜੀ।
ਲਓ ਵੀ ਇਹ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਵਿਜ਼ਿਟ ਕਰੋ ਪਿੰਡ ਸੋਹਲ, ਬਿਲਕੁਲ ਨਜ਼ਦੀਕ ਪਿੰਡ ਭੁੱਚਰ, ਤੇ ਗੱਗੋ ਬੂਹੇ ਥਾਣੀ ਵੀ ਤੁਸੀਂ ਆ ਸਕਦੇ ਜੇ, ਠੀਕ ਹੈ ਜੀ। ਤੇ ਵਾਇਆ ਝਬਾਲ ਦੇ ਰਸਤੇ ਰਾਹੀਂ ਵੀ ਆ ਸਕਦੇ ਜੇ, ਵੈਸੇ ਸਾਰੇ ਪਾਸਿਓਂ ਰਸਤੇ ਲੱਗਦੇ ਆ, ਸੁਰ ਸਿੰਘ ਥਾਣੇ ਵੀ ਆਉਂਗੇ, ਭੁੱਚਰ ਪਿੰਡ ਆਉਂਗੇ, ਠੀਕ ਹੈ ਜੀ, ਤੇ ਪਿੰਡ ਸੋਹਲ ਵਿਜ਼ਿਟ ਕਰ ਜਾਓਗੇ।
ਬਾਬੂ ਦਾ ਸੂਆ ਜਿਹੜਾ ਪਿੰਡ ਆਉਂਦਾ ਸਿੱਧਾ ਆਪਣੇ, ਜਿਹੜਾ ਬੀਬਾ ਬਾਬਾ ਸਾਹਿਬ ਦਾ ਸੂਆ ਆਉਂਦਾ ਨਾ ਅੰਮ੍ਰਿਤਸਰ ਵੱਲੋਂ ਵੀ ਜੀ, ਸਿੱਧਾ ਆਪਣੇ ਪਿੰਡ ਹੀ ਆ ਜਾਂਦਾ ਉਹ।
ਹਾਂਜੀ। ਹਾਂ ਆ, ਉਹ ਵੀ ਸੂਬੇ ਥਾਣੇ ਵੀ
ਆਪਣਾ ਪਿੰਡ ਸੋਹਲ ਠੱਠੀਆਂ ਪਰ ਹੈਗਾ ਖਾਸ ਸੋਹਲ ਆ ਵੀ ਜਿਹੜੀ ਵੀਡੀਓ ਬਣਦੀ ਆ, ਆਪਣੀ ਸੋਹਲ ਪਿੰਡ ਦੇ ਵਿੱਚ ਬਣਦੀ ਆ।
ਆ ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਝਬਾਲ ਵੀ ਥੋੜਾ ਰਹਿ ਗਿਆ ਥੋੜਾ ਹਨਾ, 8-7 ਕਿਲੋਮੀਟਰ।
ਚਵਾਲ ਇੱਥੋਂ ਰਹਿ ਗਿਆ 6-7 ਕਿਲੋਮੀਟਰ ਭਾਜੀ।
ਠੀਕ ਹੈ।
ਤੇ ਬਾਕੀ ਜਿਹੜਾ ਵੀਰ ਆਉਂਦਾ, ਹੱਥ ਜੋੜ ਕੇ ਬੇਨਤੀ ਆ ਵੀ ਆਣ ਕੇ ਆਪਣੀ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਤਸੱਲੀ ਕਰਕੇ ਖੜੇ।
ਹੂੰ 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 ਹੂੰ
ਇਹਦੀ ਕੋਈ ਲਾਂਭੇ ਵਾਲੀ ਗੱਲ ਨਹੀਂ ਆ, ਭਾਵੇਂ ਚਾਰ ਡੰਗ ਵੀ ਚੋਈ ਜਾਵੇ, ਕੋਈ ਆਪਣੇ ਵੀਰ ਦੀ ਗੱਲ ਨਹੀਂ। ਜੇ ਤੁਹਾਡੇ ਮਨ ਨੂੰ ਲੱਗੂ ਤੇ ਡੰਗਰ ਲੈ ਜੇ, ਨਹੀਂ ਤਾਂ ਆਪਣੀ ਸਾਈ ਵਾਪਸ ਲੈ ਜੇ, ਔਰ ਦੂਸਰੀ ਗੱਲ ਕੋਈ ਨਹੀਂ।
ਨਾ ਬਿਲਕੁਲ ਜੀ ਸਹੀ
ਦੂਜਾ ਵੀ ਬੇਨਤੀ ਹੈ ਵੀ ਫੋਨ ਕਰਕੇ ਜਿਹੜਾ ਵੀਰ ਆਉਂਦਾ ਫੋਨ ਕਰਕੇ ਆਵੇ ਵੀ ਪਸ਼ੂ ਵਿਕਤ ਨਹੀਂ ਗਿਆ ਕਿਤੇ, ਇਹ ਨਹੀਂ ਬੇਨਤੀ ਹੈ ਜੀ।
ਆ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਬਾਤ ਆ, ਠੀਕ ਹੈ ਜੀ। ਤੇ ਇਹ ਨਗ ਅੱਜ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਪਿੰਡ ਸੋਹਲ ਤੋਂ। ਸੋ ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।